ਮਾਂ ਕਿੱਥੇ ਜੇ?
ਮੈਂ ਕੋਠੇ ਤੇ ਆ। ਤੇ ਕੀ ਕਰਨ ਦੀ?
ਕੀ ਕਰਨ ਦੇ ਜੇ?
ਕੁਛ ਨੀ, ਮੈਂ ਕੀ ਕਰਨਾ, ਸਾਗ ਚੋਲਣੀ ਮੈਂ, ਹੋਰ ਕੀ ਕਰਨਾ।
ਫੇਰ ਸਾਗ ਬਣਾ ਲਿਆ ਜੇ? ਤੁਹਾਨੂੰ ਹਜੇ ਕੱਲ ਤੇ ਖਾਦਾ ਸੀ ਸਾਗ। ਨਹੀਂ ਨਹੀਂ,
ਸਾਗ ਕਿੰਨਾ ਕੁ ਖਾ ਲਿਆ, ਹਜੇ ਤੇ ਅਸੀਂ ਇੱਕ ਦੋ ਵਾਰੀ ਬਣਾਇਆ ਸਰ।
ਤੇ ਕੱਲ ਕੀ ਖਾਦਾ ਸੀ?
ਕੱਲ ਤੇ ਉਹਨਾਂ ਕਰਵਾਇਆ ਸੀ ਸਾਗ ਝਾਈ ਘਰੋਂ।
ਅੱਛਾ,
ਤਾਂ ਹੀ ਮੈਂ ਕੱਲ ਦਾ ਧੋ ਕੇ ਸਾਫ਼ ਕਰਕੇ ਕੋਠੇ ਤੇ ਰੱਖਿਆ ਸੀ, ਇਸੇ ਕਰਕੇ ਮੈਨੂੰ ਪਤਾ ਸੀ ਤੁਸੀਂ ਵੇਖ ਲਿਆ ਤੇ ਇਹੋ ਕਹਿਣਾ ਸਾਗ ਸਾਗ ਬਸ।
ਆਹੋ, ਤੇ ਹੋਰ ਕੀ ਕਹਿਣਾ ਵਾ ਤੁਹਾਨੂੰ? ਬੁੱਢੀਆਂ ਨੂੰ ਮਿੰਟੋ ਮਿੰਟ ਦੀ ਸਾਗ ਦੀ ਪੈ ਜਾਂਦੀ ਆ। ਹਜੇ ਸਿਆਲ ਚੰਗੀ ਤਰ੍ਹਾਂ ਆਇਆ ਨਹੀਂ ਹੁੰਦਾ। ਆਹੋ,
ਇੱਥੇ ਆ ਮੇਰੇ ਲਾਗੇ ਆ, ਬਹਿ ਇੱਥੇ ਮੇਰੇ ਲਾਗੇ।
ਮੈਂ ਨਹੀਂ ਆਉਣਾ।
ਤੂੰ ਕੋਈ ਨਹੀਂ, ਆ ਜਾ ਹੁਣ, ਤੇਰੀ ਵਿੱਚ ਬਣਨੀ। ਕਿਉਂ, ਸਾਗ ਚੰਗਾ ਨੀ ਲੱਗਦਾ?
ਲੱਗਦਾ ਵਾ, ਪਰ ਇੱਕ ਗੱਲ ਮਾੜੀ ਲੱਗਦੀ ਆ ਕਿਤੇ ਇੱਕ ਦਿਨ ਸਾਗ, ਦੂਜੇ ਦਿਨ ਸਾਗ, ਤੀਜੇ ਦਿਨ, ਚੌਥੇ ਦਿਨ ਸਾਗ ਤੇ ਸਾਗ, ਫਿਰ ਆਕੜ ਜਾਂਦੇ ਖਾ ਕੇ।
ਆਕੜ ਨਹੀਂ ਜਾਂਦੇ, ਤੁੰਨੀ ਹਰੀ ਹੋ ਜਾਂਦੀ ਸਾਗ ਖਾ ਖਾ ਕੇ ਕੋ।
ਆਹੋ, ਤੇ ਸਾਡੇ ਸਾਡੇ ਚੈਪਟਰ ਚ ਆਇਆ ਸੀ, ਇੱਕ ਮੁੰਡਾ ਕਹਿੰਦਾ ਕਿ ਹਰੀਆਂ ਸਬਜ਼ੀਆਂ ਖਾ ਕੇ ਮੈਂ ਵੀ ਹਰਾ ਹੋ ਜਾਣਾ ਵਾ। ਤੇ ਉਹੀ ਗੱਲ ਹੋਈ, ਹਰੀਆਂ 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 ਹਰੀਆਂ, ਤੇ ਅਸੀਂ ਵੀ ਲੱਗਦਾ ਕਿਸੇ ਦਿਨ ਹਰੇ ਹੋ ਹੀ ਜਾਣਾ ਵਾ,
ਤੇ ਤੁਸੀਂ ਕਿਉਂ ਫੋਨ ਵੱਲ ਵੇਖ ਕੇ ਗੱਲ ਕਰਨਾ ਥੋੜੀ ਜਿਹੀ।
ਹਨਾ ਗਾਇਸ? ਸਹੀ ਕਿਹਾ ਨਾ? ਹਰੇ ਹੋ ਹੀ ਜਾਣਾ ਵਾ। ਮੰਮੀਆਂ ਨੂੰ, ਬੁੱਢੀਆਂ ਨੂੰ ਹਜੇ ਸਿਆਲ ਆਇਆ ਨਹੀਂ ਹੁੰਦਾ। ਸਾਗ ਦੇ ਸਾਗ, ਸਾਗ ਦੇ ਸਾਗ, ਸਾਗ ਦੀ ਚਟਨੀ ਬਣਾ ਦਿੰਦੇ ਆ। ਹਜੇ ਮੇਰੀ ਮੰਮੀ ਕਹਿੰਦੀ ਕਿ ਪਾਲਕ, ਜੋਤੀ ਨੂੰ ਕਹੇ ਪਾਲਕ ਲੈ ਕੇ ਆਈ।
ਸਾਗ ਹਜੇ ਪਾਲਕ ਆਉਣੀ ਆ ਪੁੱਤਰ, ਫੇਰ ਕਿਤੇ ਸਾਗ ਬਣਨਾ ਹੈ।
ਆਹੋ, ਤੇ ਸਾਨੂੰ ਗੁੱਸਾ ਚੜ ਜਾਂਦਾ ਸਾਗ ਦੇ ਸਾਗ, ਸਾਗ ਦੇ ਸਾਗ। ਜੀ ਕਰਦਾ ਸਿਆਲ ਆਵੇ ਨਾ। ਸਾਨੂੰ ਤੇ ਨਿਆਣਿਆਂ ਨੂੰ ਸਾਡੀਆਂ ਗਰਮੀਆਂ ਹੀ ਪਸੰਦ ਆ। ਠੰਡੀ ਠੰਡੀ ਆਈਸਕ੍ਰੀਮ ਖਾਓ।
ਨਹੀਂ, ਜਦੋਂ ਸਾਗ ਬਣ ਜਾਂਦਾ ਉਦੋਂ ਮੱਖਣ ਵੀ ਪਾ ਕੇ ਤੁਸੀਂ ਖਾਂਦੇ ਜੇ, ਮੰਮੀ ਜੀ ਗਰਮ ਗਰਮ ਲਿਆਓ, ਤੜਕਾ ਲਾ ਕੇ ਮੱਖਣ ਪਾਓ ਉੱਤੇ ਫੇਰ।
ਤੇ ਉਦੋਂ ਤੇ ਖਾਣ ਦਾ ਮਨ ਕਰਦਾ, ਤੇ ਆਹ ਹੁਣ ਫਿਰ ਅਰੇ ਮੈਂ ਕੱਲ ਖਾ ਕੇ ਹਟੀ ਆਂ, ਮੈਂ ਨਹੀਂ ਇੰਨਾ ਜੀ ਕਰਦਾ।
ਤੁਸੀਂ ਨਾ ਖਾਇਓ, ਤੁਹਾਡੇ ਵਾਸਤੇ ਮੈਂ ਦਾਲ ਚੌਲ ਬਣਾਏ ਇੱਥੇ।
ਨਹੀਂ ਨਹੀਂ ਨਹੀਂ, ਖਾਣਾ ਖਾਣਾ ਅਸੀਂ ਤਾਂ ਖਾਵਾਂਗੇ।
ਤੁਹਾਡੇ ਵਾਸਤੇ ਦਾਲ ਚੌਲ ਬਣਾਏ, ਤੁਸੀਂ ਦਾਲ ਚੌਲ ਖਾਇਓ।
ਨਹੀਂ ਨਹੀਂ, ਅਸੀਂ ਤਾਂ ਸਾਗ ਹੀ ਖਾਵਾਂਗੇ।
ਚਲੋ ਫਿਰ ਹੱਥ ਨਾ ਮਾਰੋ।
ਫਿਰ ਗੱਲ ਬੜੀ ਮਾੜੀ ਲੱਗਦੀ ਆ
ਕਿਹੜੀ?
ਤੇ ਸਾਗ ਤੇ ਸਾਗ ਬਣਾਈ ਜਾਂਦੇ ਆ। ਵੇਖਿਓ ਹੁਣ
ਅਸੀਂ ਬਣਾ ਕੇ ਰੱਖ ਲੈਣਾ ਨਾ ਹੁਣ ਫਰਿੱਜ 'ਚ।
ਹੁਣ ਤੇ ਬਣਾ ਕੇ ਰੱਖ ਲੈਂਦੇ, ਫਿਰ ਪਹਿਲੇ ਦਿਨ ਵੀ ਸਾਗ, ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ, ਪੰਜਵੇਂ ਦਿਨ ਸਾਗ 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 ਸਾਗ। ਹਫ਼ਤੇ ਬਾਅਦ ਜਾ ਕੇ ਖਤਮ ਹੋਣਾ ਸਾਗ। ਫਿਰ ਚਲੋ ਜੀ, ਉਦੋਂ ਨੂੰ ਸਾਗ ਘਰ ਆਇਆ ਹੋਣਾ, ਸਾਗ ਦਾ ਪੈਰ ਹੋਣਾ ਘਰ ਖਤਮ ਹੋਣਾ।
ਚੱਲ ਤੂੰ ਹੁਣ ਥੋੜੀ ਜਿਹੀ ਆਪਣੇ ਗਾਣੇ ਦੀ ਪ੍ਰੈਕਟਿਸ ਕਰ ਲੈ।
ਚਲੋ,
ਆਪਣੇ ਗਾਣੇ ਦੀ ਪ੍ਰੈਕਟਿਸ ਕਰ, ਗਾਣੇ ਤੇ ਕਰਨਾ ਡਾਂਸ।
ਤੇ ਉਹਨੇ ਤਾਂ ਬੰਦ ਵੀ ਨਹੀਂ ਕੀਤੀ।
ਕੋਈ ਨਹੀਂ, ਬੰਦ ਨਹੀਂ ਕੀਤੀ ਤੇ ਗਾਣੇ ਵੀਡੀਓ ਚੱਲਦੀ ਤੇ ਕਰ ਲੈ।
ਬਸ ਕਰ।
ਇਹ ਕਿੱਥੋਂ ਲਿਆਏ ਪੇਸਟੀਆਂ ਤੁਸੀਂ?
ਆਲੇ ਦੁਕਾਨ
ਇਹ ਕਿੱਥੋਂ ਲਿਆਏ ਜੀ ਨਿੱਕੇ ਨਿੱਕੇ ਕੱਪ?
ਦੁਕਾਨ ਲੈ ਕੇ ਆਈ।
ਬਸ ਠੀਕ ਆ। ਬੱਚਿਆਂ ਨੇ ਤੇ ਕਰ ਲਈ ਆਪਣੀ ਪਾਰਟੀ ਤੇ ਅਸੀਂ ਹਜੇ ਸਾਗ ਦੇ ਦੁਆਲੇ ਹੀ ਆ। ਇਹ ਵੀ ਨੀ ਛੇਤੀ ਚੀਰਿਆ ਜਾਂਦਾ ਕਿਤੇ। ਆਜੋ, ਖਾ ਲਓ ਜਿੰਨੇ ਜਿੰਨੇ ਪੇਸਟੀ ਖਾਣੀ ਆ।
ਅੱਜ ਗਾਈ।
ਇਹ ਕਿੱਥੋਂ ਲੈ ਕੇ ਆਏ ਹੋ?
ਨਵੀਂ ਦੁਕਾਨੋਂ।
ਅੱਛਾ, ਚਲੋ ਖਾਓ ਫਿਰ। ਸਾਗ ਰਿੱਝਣਾ ਤਿਆਰ ਹੋ ਗਿਆ।
ਮੰਮਾ, ਆ ਆ ਮੇਰੇ ਸਾਹਮਣੇ, ਮੇਰੇ ਸਾਹਮਣੇ। ਮੰਮਾ ਜੀ, ਮੰਮਾ ਜੀ, ਸਾਡੇ ਘਰ ਪਾਸਤਾ ਹੈਗਾ ਨਾ?
ਸਾਗ ਰਿੱਝਣ ਦਿਆ ਜੇ। ਹਾਂਜੀ। ਆਹੋ।
ਬਸ।
ਬਣਾਉਣ ਵਾਲਾ ਵਾ, ਬਣਿਆ ਥੋੜੀ ਹੈਗਾ। ਟਾਈਮ ਲੱਗਣਾ।
ਚੱਲ ਮੈਂ ਤਾਂ
ਦੁਬਾਰਾ ਬੋਲਿਓ, ਦੁਬਾਰਾ। ਹੈਂ? ਦੁਬਾਰਾ ਬੋਲਿਓ।
ਆਹੋ ਹੈਗੀ।
ਮੈਂ ਕਿਹਾ ਤਿੰਨ ਦਾ ਤਿੰਨ ਵਜੇ ਦਾ ਸਾਗ ਧਰਿਆ ਤੇ ਛੇ ਵੱਜ ਗਏ। ਨਿਆਣੇ ਖਾਣ ਲੱਗੇ ਕਹਿ ਦਿੰਦੇ ਅਸੀਂ ਨਹੀਂ ਖਾਣਾ। ਜਦੋਂ ਤੜਕਾ ਲੱਗਦਾ ਤਾਂ ਉਦੋਂ ਮਿੰਟੋ ਮਿੰਟ ਆਉਂਦੇ ਤੇ ਸਾਗ ਦੇ ਉੱਤੇ ਮੱਖਣ ਪਾ ਦਿਓ। ਆਜੋ ਜਿਹਨੂੰ ਜਿਹਨੂੰ ਸਾਗ ਪਸੰਦ ਹੈ।
ਲੱਗ ਜਾਣਾ ਈ। ਮੈਂ ਕਿੱਥੇ ਸੀ? ਇੱਥੇ।
ਬਸ। ਤੜਕਾ ਲੱਗਣ ਦਿਆ ਜੇ ਸਾਗ ਨੂੰ।
ਸਾਗ ਨੂੰ ਤੜਕਾ।
ਆਜੋ ਜਿੰਨੇ ਜਿੰਨੇ ਸਾਗ ਖਾਣਾ। ਚੱਲ
ਜਿੰਦਰਾ।
ਬੰਦ ਕਰ। ਚੱਲ ਕਰਦੇ ਬੰਦ। ਨਾਲ ਮੱਕੀ ਦੀ ਰੋਟੀ, ਉੱਤੇ ਪਾਈ ਮੱਖਣੀ ਤੇ ਮੰਮੀ ਤੇ ਨਿਆਣੇ ਲੱਗੇ ਖਾਣ। ਖਾਓ ਜੀ।
ਨਿਆਣੇ ਗਲੀ ਮਹੱਲੇ ਦੇ ਇਕੱਠੇ ਹੋਏ ਆ।
ਗਲੀ ਮਹੱਲੇ ਦੇ ਨਹੀਂ, ਇਹ ਆਪਣੇ ਨਿਆਣੇ, ਮੰਮੀ ਜਾਣ ਕੇ ਕਹਿੰਦੀ ਰਹਿੰਦੀ ਗਲੀ ਮਹੱਲੇ ਦੇ।
ਗਲੀ ਮਹੱਲੇ ਦੇ ਹੀ ਆ।
ਉਹ ਖਾਓ ਖਾਓ, ਦਾਦੀ ਨਾਲ ਖਾਓ।
ਖਾਣੀ ਹੈ ਬੁੱਕੀ?
ਖਾ ਕੇ ਦੱਸੋ ਕਿੱਦਾਂ ਦੀ ਬਣੀ ਆ।
ਬੁੱਕੀ ਖਾਣੀ ਹੈ?
ਬੜਾ ਸਵਾਦ।
ਹਾਂ, ਲੱਗੇ ਵੀ ਫਿਰ ਚਾਰ ਘੰਟੇ ਆ ਨਾ ਬਣਾਉਣ ਤੇ।
ਬੜਾ ਟੇਸਟ ਬਣਿਆ।
ਖਾਦਾ ਹੈ ਨਹੀਂ ਤੇ ਪਹਿਲਾਂ ਹੀ ਟੇਸਟ ਬਣਿਆ।
ਉਹ ਥੋੜੀ ਬਣਿਆ।
ਅਕਸ਼ੂ, ਕਿੱਦਾਂ ਦਾ ਬਣਿਆ ਸਾਗ? ਫੋਨ ਨਹੀਂ ਦੇਣਾ, ਫੋਨ ਨਹੀਂ ਦੇਣਾ। ਜੱਸ, ਕਿੱਥੇ ਲੱਗ ਗਈ ਉਂਗਲ ਤੇ? ਗੁੱਡੀ ਡਾਉਂਦੇ ਕਿੱਥੇ ਲੱਗੀ ਹੈ? ਓਹੋ, ਜ਼ਿਆਦਾ ਲੱਗ ਗਈ ਹੈ। ਸਾਗ ਨਾਲ ਰੋਟੀ ਖਾਣੀ ਮੱਕੀ ਦੀ? ਮੱਕੀ ਦੀ ਰੋਟੀ ਬਣਾਈ ਸਾਗ ਨਾਲ ਮੱਖਣੀ ਪਾ ਕੇ, ਅਸੀਂ ਲੱਗੇ ਖਾਣ।